ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਧੰਨ ਵਾਹਿਗੁਰੂ ਸਾਹਿਬ ਜੀ। ਅੰਮ੍ਰਿਤ ਬਾਣੀ ਹਰ ਹਰ ਤੇਰੀ, ਸੁਣ ਸੁਣ ਹੋਵੈ ਪਰਮ ਗਤ ਮੇਰੀ। ਜਲਨ ਬੁਝੀ ਸੀਤਲ ਹੋਏ ਮਨੋ, ਸਤਿਗੁਰ ਕਾ ਦਰਸ਼ਨ ਪਾਏ ਜੀਉ। ਸਤਿਗੁਰ ਕਾ ਦਰਸ਼ਨ ਪਾਏ ਜੀਉ। ਬਾਬੀਹਾ ਅੰਮ੍ਰਿਤ ਵੇਲੇ ਬੋਲਿਆ, ਤਾਂ ਦਰ ਸੁਣੀ ਪੁਕਾਰ। ਮੇਘੈ ਨੋ ਫਰਮਾਨ ਹੋਆ, ਵਰਸਹੁ ਕਿਰਪਾ ਧਾਰ। ਵਰਸਹੁ ਕਿਰਪਾ ਧਾਰ। ਵਾਹਿਗੁਰੂ ਸਾਹਿਬ ਜੀ। ਸੋਹੀ ਮਹੱਲਾ ਪੰਜਵਾਂ। ਦੀਨ ਛਡਾਏ ਦੁਣੀ ਜੋ ਲਾਏ, ਦੋਹੀ ਸਰਾਈ ਖੁਨਾਮੀ ਕਹਾਏ। ਜੋ ਤਿਸ ਭਾਵੈ ਸੋ ਪਰਵਾਨ, ਆਪਣੀ ਕੁਦਰਤ ਆਪੇ ਜਾਣਾ। ਰਹਾਉ। ਸੱਚਾ ਧਰਮ ਪੁੰਨ ਭਲਾ ਕਰਾਏ। ਦੀਨ ਕੈ ਤੁਸੈ ਦੁਨੀ ਨਾ ਜਾਏ। ਸਰਬ ਨਿਰੰਤਰ ਏਕੋ ਜਾਗੈ। ਜਿਤ ਜਿਤ ਲਾਇਆ ਤਿਤ ਤਿਤ ਕੋ ਲਾਗੈ। ਅਗਮ ਅਗੋਚਰ ਸਚ ਸਾਹਿਬ ਮੇਰਾ। ਨਾਨਕ ਬੋਲੇ ਬੁਲਾਇਆ ਤੇਰਾ। ਨਾਨਕ ਬੋਲੇ ਬੁਲਾਇਆ ਤੇਰਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੁਗੋ ਜੁਗ ਅਟਲ ਚਵਰ ਛਤਰ ਤਖਤ ਦੇ ਮਾਲਕ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਅੰਦਰ ਬਿਰਾਜਮਾਨ ਸੁਭਾਇਮਾਨ ਸਾਧ ਸੰਗਤ ਜੀ, ਆਪ ਵੱਡੇ ਭਾਗਾਂ ਵਾਲੇ ਹੋ ਜੋ ਅੰਮ੍ਰਿਤ ਵੇਲੇ ਤੋਂ ਸਤਿਗੁਰਾਂ ਦੇ ਪਾਵਨ ਚਰਨਾਂ ਦੇ ਵਿੱਚ ਹਾਜ਼ਰੀ ਲਵਾਉਂਦੇ ਹੋ। ਸਤਿਗੁਰੂ ਕਿਰਪਾ ਕਰਨ, ਸਭਨਾਂ ਦੇ ਸਿਰਾਂ ਤੇ ਮਿਹਰ ਭਰਿਆ ਹੱਥ ਰੱਖਣ, ਚੜ੍ਹਦੀਆਂ ਕਲਾਂ ਵਾਲਾ ਜੀਵਨ ਬਖਸ਼ਿਸ਼ ਕਰਨ ਜੀ। ਸੋ ਆਓ ਪਿਆਰਿਓ, ਸਰਵਣ ਕਰੀਏ ਅੱਜ ਦੇ ਅੰਮ੍ਰਿਤ ਵੇਲੇ ਦਾ ਹੁਕਮਨਾਮਾ, ਸਤਿਗੁਰਾਂ ਦਾ ਫਰਮਾਨ। ਅੰਮ੍ਰਿਤਮਈ ਬਾਣੀ ਨੂੰ ਆਪਣੇ ਹਿਰਦਿਆਂ ਦੇ ਵਿੱਚ ਵਸਾਈਏ ਜੀ। ਅੱਜ ਦਾ ਹੁਕਮਨਾਮਾ ਰਾਗ ਸੂਹੀ ਦੇ ਵਿੱਚ ਪੰਚਮ ਪਾਤਸ਼ਾਹ ਧੰਨ ਸ਼੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਦੀ ਬਾਣੀ ਹੈ। ਸੱਤ ਸੌ ਤਰਤਾਲੀ ਅੰਗ ਤੇ ਸੁਸ਼ੋਭਿਤ ਹੈ ਜੀ। ਸੋ ਮਨਾਂ ਦੀਆਂ ਬਿਰਤੀਆਂ ਨੂੰ ਇਕਾਗਰ ਕਰਕੇ ਧਿਆਨ ਗੁਰੂ ਸ਼ਬਦ ਵੱਲ ਲਿਆਉਣ ਦਾ ਯਤਨ ਕਰੀਏ। ਆਓ ਫਤਿਹ ਦੀ ਸਾਂਝ ਪਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋਹੀ ਮਹੱਲਾ ਪੰਜਵਾਂ।
ਦੀਨ ਛਡਾਏ ਦੁਨੀ ਜੋ ਲਾਏ, ਦੁਹੀ ਸੁਰਾਈ ਖੁਨਾਮੀ ਕਹਾਏ। ਸਤਿਗੁਰੂ ਧੰਨ ਸ਼੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਕਥਨ ਕਰਦੇ ਹਨ, ਦੀਨ ਛਡਾਏ ਦੁਨੀ ਜੋ ਲਾਏ। ਦੀਨ ਹੁੰਦਾ ਹੈ ਜੀ ਧਰਮ, ਤੇ ਧਰਮ ਕੀ ਹੈ? ਕਰਮ। ਸਾਡਾ ਕੀਤਾ ਹੋਇਆ ਅੱਛਾ ਕਰਮ ਹੀ ਸਾਡੇ ਲਈ ਧਰਮ ਹੈ। ਮਨੁੱਖਤਾ ਦੀ ਸੇਵਾ ਕਰਨੀ, ਦਇਆ ਕਰਨੀ, ਪੁੰਨ ਕਰਨਾ, ਭਲਾ ਕਰਨਾ, ਸਾਡੇ ਵਿੱਚ ਨਿਮਰਤਾ ਹੋਣਾ, ਸਹਿਜ ਹੋਣਾ, ਆਪਣੇ ਗੁਰੂ ਤੇ ਭਰੋਸਾ ਹੋਣਾ, ਇਹ ਸਭ ਦੀਨ ਵਿੱਚ ਆ ਜਾਂਦੇ ਨੇ, ਸਾਡੇ ਧਰਮ ਦੇ ਵਿੱਚ ਆ ਜਾਂਦੇ ਨੇ, ਜੋ ਗੁਰੂ ਨੇ ਸਾਨੂੰ ਬਖਸ਼ਿਸ਼ ਕੀਤਾ ਵੀ ਇਹੀ ਤੇਰਾ ਧਰਮ ਹੈ। ਦੀਨ ਛਡਾਏ ਦੁਨੀ ਜੋ ਲਾਏ, ਜੋ ਕਹਿੰਦੇ ਆਪਣਾ ਧਰਮ ਛੱਡ ਕੇ ਇਸ ਦੁਨੀਆ ਦੇ ਨਾਲ ਜਿਨ੍ਹਾਂ ਨੇ ਮੋਹ ਪਾਇਆ ਹੋਇਆ ਹੈ, ਜੋ ਪਦਾਰਥਾਂ ਦੇ ਵਿੱਚ ਗੁਆਚੇ ਹੋਏ ਨੇ। ਦੀਨ ਛਡਾਏ ਦੁਨੀ ਜੋ ਲਾਏ, ਦੁਹੀ ਸਰਾਈ ਖੁਨਾਮੀ ਕਹਾਏ। ਕਹਿੰਦੇ ਫਿਰ ਇਸ ਲੋਕ ਦੇ ਵਿੱਚ ਵੀ ਇੱਜ਼ਤ ਨਹੀਂ ਹੈ ਤੇ ਪਰਲੋਕ ਦੇ ਵਿੱਚ ਵੀ ਇੱਜ਼ਤ ਨਹੀਂ ਹੈ। ਸਤਿਗੁਰਾਂ ਦਾ ਬੜਾ ਪਿਆਰਾ ਬਚਨ ਹੈ ਜੀ। ਕਹਿੰਦੇ ਜਿਹੜਾ ਆਪਣੇ ਧਰਮ ਨੂੰ ਛੱਡ ਕੇ ਕਿਸੇ ਹੋਰ ਧਰਮ ਵਿੱਚ ਜਾਂਦਾ ਹੈ ਜਾਂ ਆਪਣੀ ਦਇਆ ਭਾਵਨਾ ਨੂੰ ਛੱਡ ਕੇ ਤੇ ਕਰੂਰਤਾ ਵੱਲ ਨੂੰ ਚਲਾ ਜਾਂਦਾ ਹੈ, ਕਹਿੰਦੇ ਦੋਹੀ ਜਹਾਨੀ ਬੇਕਦਰੀ ਹੁੰਦੀ ਹੈ। ਸੋ ਇਸ ਕਰਕੇ ਪਿਆਰਿਓ, ਜਦੋਂ ਧੀਰ ਮੱਲ ਗੁਰੂ ਗ੍ਰੰਥ ਸਾਹਿਬ ਮਹਾਰਾਜ ਲੈ ਗਿਆ ਸੀ ਨਾ ਜੀ, ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਖੁਦ ਬਾਣੀ ਰਚੀ ਸੀ ਨੌ ਮਹੀਨੇ ਨੌ ਦਿਨ ਤੇ ਨੌ ਪਲਾਂ ਦੇ ਵਿੱਚ। ਤੇ ਨਾਲ ਪਿਆਰੋ ਕੱਲੀ ਬਾਣੀ ਲਿਖੀ ਨਹੀਂ ਸੀ, ਉਹਦੀ ਵਿਆਖਿਆ ਵੀ ਕਰ ਕਰਕੇ ਸਾਨੂੰ ਸੁਣਾਈ ਸੀ। ਸ਼੍ਰੀ ਅਮੀਰ ਭੰਡਾਰ ਦੇ ਵਿੱਚ ਸਾਨੂੰ ਉਹਨਾਂ ਸਾਰੀ ਬਾਣੀ ਕਿਸ ਕਿਸ ਤਰ੍ਹਾਂ ਬਾਣੀ ਰਚੀ ਹੈ ਨਾ, ਬਾਣੀ ਕਿਵੇਂ ਰਚੀ ਗਈ ਹੈ, ਉਹ ਸੰਸਾਰ ਉਹ ਸਾਖੀ ਵੀ ਨਾਲ ਦਿੱਤੀ ਹੈ ਸਾਨੂੰ ਵੀ ਕਿਵੇਂ ਬਾਣੀ ਰਚੀ, ਕੀ ਕਾਰਨ ਬਣਿਆ ਸੀ ਬਾਣੀ ਰਚਣ ਦਾ। ਸੋ ਅਰਥਾਂ ਸਹਿਤ ਸਾਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਇਹ ਗੁਰੂ ਗ੍ਰੰਥ ਸਾਹਿਬ ਬਖਸ਼ਿਆ ਸਾਨੂੰ, ਨਹੀਂ ਤਾਂ ਧੀਰ ਮੱਲ ਲੈ ਗਿਆ ਸੀ। ਸੋ ਇਸ ਕਰਕੇ ਜਿਹੜੀ ਬਾਣੀ ਹੈ ਨਾ, ਸਾਨੂੰ ਅਰਥਾਂ ਸਹਿਤ ਸਮਝਣ ਦੀ ਲੋੜ ਹੈ।
ਦੀਨ ਛਡਾਏ ਦੁਨੀ ਜੋ ਲਾਏ, ਦੁਹੀ ਸਰਾਈ ਖੁਨਾਮੀ ਕਹਾਏ। ਕਹਿੰਦੇ ਜੋ ਇਨਸਾਨ ਆਪਦੇ ਅੰਦਰੋਂ ਧਰਮ ਨੂੰ ਛੱਡ ਦਿੰਦਾ ਨਾ ਜੀ ਪਿਆਰਿਓ, ਉਹਨੂੰ ਦੋਨਾਂ ਜਹਾਨਾਂ ਵਿੱਚ ਨਹੀਂ ਫਿਰ ਕਦਰ ਮਿਲਦੀ, ਬੇਕਦਰੀ ਹੁੰਦੀ ਹੈ ਉਹਦੀ। ਜੋ ਤਿਸ ਭਾਵੈ ਸੋ ਪਰਵਾਨ, ਆਪਣੀ ਕੁਦਰਤ ਆਪੇ ਜਾਣਾ। ਹੁਣ ਸਾਨੂੰ ਪਤਾ ਹੈ ਵੀ ਸਾਡੇ ਲਈ ਬਾਣੀ ਸਾਨੂੰ ਕੀ ਕਹਿ ਰਹੀ ਹੈ। ਗੁਰਬਾਣੀ ਕਹਿੰਦੀ ਬੰਦੇ ਖੋਜ ਦਿਲ ਹਰ ਰੋਜ਼, ਨਾ ਫਿਰ ਪਰੇਸ਼ਾਨੀ ਮਾਹੇ। ਗੁਰੂ ਸਾਨੂੰ ਕੀ ਕਹਿੰਦੇ ਆ ਪਿਆਰਿਓ, ਵੀ ਆਪਣੇ ਅੰਦਰ ਝਾਤੀ ਮਾਰ, ਆਪਣੇ ਅੰਦਰ ਦੇਖਣ ਦੀ ਕੋਸ਼ਿਸ਼ ਕਰ, ਫੇਰ ਤੈਨੂੰ ਮਿਲੇਗਾ। ਜੋ ਖੋਜੈ ਜੋ ਪਿੰਡੇ ਸੋ ਬ੍ਰਹਮੰਡੇ, ਜੋ ਖੋਜੈ ਸੋ ਪਾਵੈ। ਜੋ ਕਹਿੰਦੇ ਬ੍ਰਹਮੰਡ ਵਿੱਚ ਹੈ ਉਹੀ ਤੇਰੇ ਸਰੀਰ ਵਿੱਚ ਹੈ। ਜੋ ਪਿੰਡੇ ਜੋ ਬ੍ਰਹਮੰਡੇ ਸੋਈ ਪਿੰਡੇ, ਜੋ ਖੋਜੈ ਸੋ ਪਾਵੈ। ਜੋ ਬ੍ਰਹਮੰਡ ਵਿੱਚ ਹੈ, ਕੁਦਰਤ ਵਿੱਚ ਹੈ, ਉਹੀ ਇਨਸਾਨ ਦੇ ਇਸ ਸਰੀਰ ਦੇ ਵਿੱਚ ਹੈ। ਪਰ ਜੋ ਖੋਜੇ ਸੋ ਪਾਵੇ, ਜੇ ਖੋਜਾਂਗੇ ਤੇ ਫੇਰ ਹੀ ਪਾਵੇ ਮਿਲੇਗਾ ਨਾ ਜੀ, ਜੇ ਖੋਜਿਆ ਹੀ ਨਹੀਂ ਤੇ ਫੇਰ ਕਿਵੇਂ ਮਿਲੇਗਾ। ਸੋ ਜੋ ਤਿਸ ਭਾਵੈ ਸੋ ਪ੍ਰਵਾਨ, ਜਿਵੇਂ ਗੁਰੂ ਨੂੰ ਭਾਉਂਦਾ ਹੁੰਦਾ ਉਵੇਂ ਹੀ ਹੈ। ਕਿਉਂਕਿ ਅਕਾਲ ਪੁਰਖ ਦੀ ਇਸ ਦੁਨੀਆ ਦੇ ਵਿੱਚ ਦੁਨੀਆ ਨੂੰ ਚਲਾਉਣਾ ਕਿਸ ਤਰ੍ਹਾਂ ਹੈ, ਉਹ ਸਭ ਉਸ ਅਕਾਲ ਪੁਰਖ ਨੂੰ ਜਾਚ ਆਉਂਦੀ ਹੈ। ਆਪਣੀ ਕੁਦਰਤ ਆਪੇ ਜਾਣ, ਆਪੇ ਹੀ ਜਾਣਦਾ ਅਕਾਲ ਪੁਰਖ। ਰਹਾਉ। ਸੱਚਾ ਧਰਮ ਪੁੰਨ ਭਲਾ ਕਰਾਏ, ਦੀਨ ਕੈ ਤੋਸੈ ਦੁਨੀ ਨ ਜਾਏ। ਹੁਣ ਸੱਚਾ ਧਰਮ ਬਾਣੀ ਦੇ ਵਿੱਚ ਦੇਖ ਲਓ ਕੀ ਹੈ, ਕਹਿੰਦੇ ਪੁੰਨ ਤੇ ਭਲਾ। ਸੱਚਾ ਧਰਮ ਕੀ ਹੈ? ਕਿਸੇ ਦਾ ਤੁਸੀਂ ਪੁੰਨ ਕਰ ਦਿਓ, ਭਲਾ ਕਰ ਦਿਓ, ਸਭ ਤੋਂ ਸ੍ਰੇਸ਼ਟ ਧਰਮ ਇਹ ਹੈ। ਤੇ ਸਾਨੂੰ ਇਹ ਜਿਹੜਾ ਧਰਮ ਸਮਝਾਉਣ ਦੇ ਲਈ ਸਾਨੂੰ ਗੁਰੂਆਂ ਨੇ ਸਿੱਖ ਧਰਮ ਦੇ ਵਿੱਚ ਜੋ ਸਾਨੂੰ ਸਮਝਾਉਣਾ ਕੀਤਾ, ਸ੍ਰੇਸ਼ਟ ਧਰਮ, ਧਰਮ ਜਿਹੜਾ ਬਾਣੀ ਦੇ ਵਿੱਚ ਸਾਨੂੰ ਦੱਸਿਆ ਵੀ ਪੁੰਨ ਤੇ ਭਲਾ, ਜੇਕਰ ਇਹਨਾਂ ਰਸਤਿਆਂ ਤੇ ਚੱਲਾਂਗੇ ਤੇ ਫਿਰ ਪਿਆਰਿਓ ਦੋਹੀਂ ਜਹਾਨੀ ਸਾਨੂੰ ਇਨਸਾਫ ਮਿਲੇਗਾ, ਕਦਰ ਵੀ ਮਿਲੇਗੀ। ਜੇ ਸਮਝੋ ਦੁਨੀਆ ਵਾਲੇ ਪਾਸਿਓਂ ਤੁਹਾਨੂੰ ਕਦਰ ਮਿਲ ਰਹੀ ਹੈ ਤੇ ਸਮਝੋ ਗੁਰੂ ਦੀ ਮਿਹਰ ਹੈ। ਇਸ ਕਰਕੇ ਜੇ ਇੱਥੇ ਕਦਰ ਹੈ ਤੇ ਫਿਰ ਦਰਗਾਹ ਵਿੱਚ ਵੀ ਕਦਰ ਹੋਵੇਗੀ।
ਕਿੱਥੇ ਹੋ, ਕਿੱਥੋਂ ਅਸੀਂ ਆਏ ਹਾਂ ਤੇ ਕਿੱਥੇ ਜਾਣਾ, ਇਹ ਜ਼ਰੂਰ ਸੋਚਿਆ ਕਰੋ। ਸੱਚਾ ਧਰਮ ਪੁਨ ਭਲਾ ਕਰਾਏ, ਦੀਨ ਕੇ ਤੁਸੈ ਦਿਨੀ ਨ ਜਾਏ। ਕਹਿੰਦੇ ਆਪਣਾ ਧਰਮ ਛੱਡ ਕੇ ਅਧਰਮ ਵੱਲ ਨਾ ਵਧਿਆ ਕਰੋ। ਹੁਣ ਦੇਖੋ ਪਿਆਰਿਓ, ਜਿਹੜਾ ਅਧਰਮ ਹੈ ਉਹ ਵੱਧਦਾ ਕਿਉਂ ਜਾ ਰਿਹਾ ਹੈ? ਕਿਉਂਕਿ ਧਰਮ ਵਾਲੇ ਆ ਨਾ ਜਿਹੜੇ, ਉਹ ਬੋਲਦੇ ਨਹੀਂ। ਜੇਕਰ ਧਰਮ ਵਾਲੇ ਬੋਲਣ, ਸੱਚ ਬੋਲਣ, ਤੇ ਅਧਰਮ ਕਦੇ ਨਹੀਂ ਵਧੇਗਾ। ਇਹ ਜਿਹੜੀ ਚੁੱਪ ਹੈ ਨਾ ਜੀ, ਇਹੀ ਇਨਸਾਨ ਨੂੰ ਖਤਮ ਕਰਦੀ ਹੈ। ਹੁਣ ਜਦੋਂ ਮਹਾਂਭਾਰਤ ਦਾ ਯੁੱਧ ਹੋਇਆ ਹੈ, ਉਸ ਤੋਂ ਪਹਿਲਾਂ ਜਦੋਂ ਦ੍ਰੌਪਦੀ ਦਾ ਚੀਰ ਹਰਨ ਹੋਇਆ ਜੀ, ਤੇ ਉਦੋਂ ਜਿਹੜਾ ਦਰਬਾਰ ਲੱਗਿਆ ਹੁੰਦਾ ਹੈ, ਭੀਸ਼ਮ ਪਿਤਾਮਾ, ਅੰਗਰਾਜ ਕਰਨ, ਦਰੋਣ ਜਿਹੜਾ ਸੀ ਦਰੋਣਾਚਾਰਿਆ, ਇਹ ਮਹਾਨ ਮੰਤਰੀ ਸੀ ਤੇ ਦੇਵਗੁਰੂ ਸੀ। ਹੁਣ ਬੈਠੇ ਉਸੇ ਸਭਾ ਸੀ ਤੇ ਧਰਮ ਉਹਨਾਂ ਦਾ ਕਰਮ ਸੀ ਵੀ ਧਰਮ ਪਾਸੇ ਚੱਲਦੇ ਸੀ। ਪਰ ਦੁਰਯੋਧਨ ਐਡਾ ਕਰੂਰ ਸੀ ਕਿ ਉਹਨਾਂ ਨੇ ਪਾਂਡਵਾਂ ਨੂੰ ਆਪਣਾ ਦਾਸ ਬਣਾ ਲਿਆ ਤੇ ਉਹਨਾਂ ਦੀ ਪਤਨੀ ਨੂੰ ਵੀ ਦਾਸੀ ਬਣਾ ਲਿਆ। ਉਹ ਜਦੋਂ ਚੀਰ ਹਰਨ ਕਰਦਾ ਨਾ ਪਿਆਰਿਓ, ਹੁਣ ਐਡੇ ਐਡੇ ਦੇਖੋ ਸੂਰਵੀਰ ਬੈਠੇ ਹੋਣ ਸਭਾ ਦੇ ਵਿੱਚ ਤੇ ਚੀਰ ਹਰਨ ਹੋ ਸਕਦਾ? ਸੋਚਣ ਦੀ ਲੋੜ ਹੈ ਵੀ ਜੇ ਉਸ ਸਮੇਂ ਉਹ ਬੋਲੇ ਹੁੰਦੇ ਤੇ ਇਹ ਕੰਮ ਹੋਣਾ ਹੀ ਨਹੀਂ ਸੀ। ਧਰਮ ਵਾਲੇ ਜਦੋਂ ਚੁੱਪ ਵੱਟ ਲੈਂਦੇ ਆ ਨਾ ਜੀ, ਅਧਰਮ ਉਦੋਂ ਹੀ ਵੱਧਦਾ ਹੈ। ਆਪਾਂ ਸੋਚ ਲੈਂਦੇ ਵੀ ਛੱਡੋ, ਆਪਾਂ ਕੀ ਲੈਣਾ, ਹੋਈ ਜਾਣ ਦਿਓ, ਵੀ ਆਪਾਂ ਨੂੰ ਕੀ ਫਰਕ ਪੈਂਦਾ। ਉਹ ਹੁਣ ਜਿਹੜਾ ਭੀਸ਼ਮ ਪਿਤਾਮਾ ਸੀ, ਉਹ ਬੰਨਿਆ ਹੋਇਆ ਸੀ, ਉਹਨੇ ਪ੍ਰਤੀਗਿਆ ਕੀਤੀ ਸੀ ਵੀ ਮੈਂ ਆਪ ਖੁਦ ਨਹੀਂ ਇਸ ਸਿੰਘਾਸਨ ਤੇ ਬੈਠੂੰਗਾ, ਮੈਂ ਦਾਸ ਬਣ ਕੇ ਸੇਵਾ ਕਰੂੰਗਾ। ਇਹ ਥੋੜੀ ਕਹਾਣੀ ਲੰਬੀ ਹੈ, ਮੈਂ ਸ਼ਾਰਟ 'ਚ ਹੀ ਤੁਹਾਨੂੰ ਦੱਸਿਆ। ਸੋ ਇਸ ਕਰਕੇ ਉਹ ਬੰਨਿਆ ਹੋਇਆ ਸੀ, ਦਰੋਣਾਚਾਰਾ ਵੀ ਬੰਨਿਆ ਹੋਇਆ ਸੀ ਕਿਉਂਕਿ ਗੁਰੂ ਸੀ ਉੱਥੋਂ ਦਾ। ਸਭਾ ਦੇ ਵਿੱਚ ਉਹਨੇ ਸਭਾ ਉਹ ਤਿਆਗ ਨਹੀਂ ਸੀ ਸਕਦਾ, ਜਿੰਨਾ ਚਿਰ ਜਿਹੜਾ ਰਾਜਾ ਕਹਿ ਨਾ ਦੇਵੇ ਵੀ ਤੂੰ ਸਭਾ ਨਹੀਂ ਤਿਆਗਣੀ, ਓਨਾ ਚਿਰ ਅਸੀਂ ਸਭਾ 'ਚ ਉੱਠ ਕੇ ਨਹੀਂ ਜਾ ਸਕਦੇ। ਉਵੇਂ ਹੀ ਹੈ ਭਾਈ, ਗੁਰੂ ਗ੍ਰੰਥ ਸਾਹਿਬ ਮਹਾਰਾਜ ਸਾਡਾ ਰਾਜਾ ਹੈ, ਜਿੰਨਾ ਚਿਰ ਸਮਾਪਤੀ ਨਹੀਂ ਨਾ ਹੁੰਦੀ ਸਾਨੂੰ ਜਾਣਾ ਨਹੀਂ ਚਾਹੀਦਾ। ਪਰ ਅਸੀਂ ਉੱਥੋਂ ਤੱਕ ਸੋਚ ਨਹੀਂ ਰਹੇ, ਸਾਡੇ 'ਚ ਬਦਲਾਵ ਨਹੀਂ ਆ ਰਿਹਾ। ਬਦਲਾਵ ਦੀ ਥੋੜ੍ਹੀ ਜਿਹੀ ਲੋੜ ਹੈ, ਪਰਿਵਰਤਨ ਦੀ ਲੋੜ ਹੈ, ਸਾਨੂੰ ਸਮਝਣ ਦੀ ਲੋੜ ਹੈ ਕਿ ਆਪਣਾ ਧਰਮ ਛੱਡ ਕੇ ਕਿਸੇ ਹੋ-, ਹੋਰ ਧਰਮ ਦੇ ਵਿੱਚ ਜਾਣਾ, ਦੋਨੀ ਜਹਾਨੀ ਸਾਨੂੰ ਬੇਕਦਰੀ ਮਿਲੇਗੀ। ਸਰਬ ਨਿਰੰਤਰ ਏਕੋ ਜਾਗੈ, ਜਿਤ ਜਿਤ ਲਾਇਆ ਤਿਤ ਤਿਤ ਕੋ ਲਾਗੈ। ਸਰਬ ਨਿਰੰਤਰ ਹਰ ਥਾਂ ਚੱਲਣ ਵਾਲਾ, ਹਰ ਥਾਂ ਮੌਜੂਦ, ਕਣ ਕਣ ਵਿੱਚ ਮੌਜੂਦ, ਏਕੋ ਜਾਗੈ। ਸਿਰਫ ਕਹਿੰਦੇ ਉਸ ਉਹ ਅਕਾਲ ਪੁਰਖ ਹੀ ਜਾਗ ਰਿਹਾ ਹੈ, ਬਾਕੀ ਸਾਰੀ ਦੁਨੀਆ ਹੈ ਕਹਿੰਦੇ ਉਹ ਸੁੱਤੀ ਪਈ ਹੈ।
ਇਹਨਾਂ ਵਿਸ਼ਾ ਵਿਕਾਰਾਂ ਦੇ ਵਿੱਚ ਜੋ ਅਸੀਂ ਸਮਝਣਾ ਨਹੀਂ ਚਾਹੁੰਦੇ, ਇਸ ਕਰਕੇ ਸੁੱਤੀ ਪਈ ਹੈ ਦੁਨੀਆ। ਜੇ ਕੋਈ ਚੰਗਾ ਕਰਦਾ ਪਿਆਰਿਓ, ਉਹਨੂੰ ਵੀ ਅਸੀਂ ਕਹਿ ਦਿੰਦੇ ਆ, ਉਹਦੇ ਤੇ ਵੀ ਤੋਹਮਤਾਂ ਲਾਈਆਂ ਜਾਂਦੀਆਂ, ਕੋਈ ਚੰਗਾ ਕਰਦਾ ਤੇ ਮਾੜਾ ਤਾਂ ਫਿਰ ਹੋ ਹੀ ਜਾਂਦਾ ਜੀ। ਇਸ ਕਰਕੇ ਜੇਕਰ ਕੋਈ ਚੰਗਾ ਕਰਦਾ ਉਹਨੂੰ ਸਲਾਹਿਆ ਕਰੋ, ਪੈਰ ਕਦੇ ਨਾ ਖਿੱਚਿਆ ਕਰੋ। ਸਿਰਫ ਇੱਕ ਪਰਮਾਤਮਾ ਹੀ ਜਾਗ ਰਿਹਾ, ਕਹਿੰਦੇ ਇਨਸਾਨ ਦੁਨੀਆ ਸੁੱਤੀ ਪਈ ਹੈ। ਜਿਤ ਜਿਤ ਲਾਇਆ ਤਿਤ ਤਿਤ ਕੋ ਲਾਗੈ, ਪਰ ਇਹਦੇ ਵਿੱਚ ਇਨਸਾਨ ਦਾ ਵੀ ਕੀ ਦੋਸ਼ ਹੈ ਜੀ। ਕਲਯੁਗ ਨੇ ਸਾਡੇ ਮਨਾਂ ਦੇ ਵਿੱਚ ਪਰਦੇ ਆ ਜਿਹੜੇ ਉਹ ਇੰਨੇ ਗਹਿਰੇ ਕੀਤੇ ਹੋਏ ਆ ਵੀ ਸਾਨੂੰ ਸਮਝ ਹੀ ਨਹੀਂ ਆਉਂਦਾ। ਜਿਤ ਜਿਤ ਲਾਇਆ ਤਿਤ ਤਿਤ ਕੋ ਲਾਗੈ, ਜਿੱਥੇ ਅਕਾਲ ਪੁਰਖ ਨੇ ਸਾਨੂੰ ਲਾਇਆ ਹੈ, ਇਨਸਾਨ ਸਿਰਫ ਉੱਥੋਂ ਤੱਕ ਹੀ ਸੋਚ ਸਕਦਾ ਹੈ। ਅਗਮ ਗੋਚਰ ਸਚ ਸਾਹਿਬ ਮੇਰਾ, ਨਾਨਕ ਬੋਲੇ ਬੁਲਾਇਆ ਤੇਰਾ। ਅਗਮ ਅਗੋਚਰ ਸਚ ਸਾਹਿਬ ਮੇਰਾ। ਦੇਖੋ, ਅਸੀਂ ਇਹਨਾਂ ਗਿਆਨ ਇੰਦਰੀਆਂ ਜਿਹੜੀ ਸਾਡੇ ਸਰੀਰ ਦੇ ਇੰਦਰੇ ਆ ਨਾ, ਇਹਨਾਂ ਨਾਲ ਅਸੀਂ ਪਰਮਾਤਮਾ ਪਾ ਹੀ ਨਹੀਂ ਸਕਦੇ। ਸਾਡੇ ਸਰੀਰ ਵਿੱਚ ਜਿਹੜੇ ਇਹਨਾਂ ਇੰਦਰੀਆਂ ਰਾਹੀਂ ਅਸੀਂ ਸਿਰਫ ਵਿਸ਼ੇ ਵਿਕਾਰ ਕਰ ਸਕਦੇ ਹਾਂ, ਅਸੀਂ ਦੁਨੀਆ ਦੇ ਰਸਾਂ ਨੂੰ ਭੋਗ ਸਕਦੇ ਹਾਂ ਇਹਨਾਂ ਇੰਦਰੀਆਂ ਦੇ ਰਾਹੀਂ। ਪਰ ਇਹ ਇੰਦਰੇ ਵੀ ਉਦੋਂ ਜਵਾਬ ਦੇ ਜਾਂਦੇ, ਇਨਸਾਨ ਜਦੋਂ ਬਜ਼ੁਰਗ ਹੋ ਜਾਂਦਾ ਇਹਨਾਂ ਇੰਦਰੀਆਂ ਨਾਲ ਨਾ ਤਾਂ ਕੰਮ ਕਰ ਸਕਦਾ ਤੇ ਨਾ ਹੀ ਦੁਨੀਆ ਦੇ ਪਦਾਰਥਾਂ ਨੂੰ ਜਵਾਨੀ ਵਾਂਗੂ ਛਕ ਸਕਦਾ, ਭੋਗ ਸਕਦਾ। ਸੋ ਇਸ ਕਰਕੇ ਅਗਮ ਅਗੋਚਰ ਸਚ ਸਾਹਿਬ ਮੇਰਾ, ਪਰਮਾਤਮਾ ਅਗਮ ਹੈ, ਅਪਹੁੰਚ ਹੈ, ਦੇਖਿਆ ਨਹੀਂ ਜਾ ਸਕਦਾ, ਥਾਪਿਆ ਨਹੀਂ ਜਾ ਸਕਦਾ। ਸੋ ਇਸ ਕਰਕੇ ਨਾਨਕ ਬੋਲੇ ਬੁਲਾਇਆ ਤੇਰਾ, ਜਿਵੇਂ ਗੁਰੂ ਨਾਨਕ ਪਾਤਸ਼ਾਹ ਬੁਲਾਉਂਦੇ ਨੇ ਉਸ ਤਰ੍ਹਾਂ ਇਨਸਾਨ ਬੋਲੀ ਜਾਂਦਾ ਹੈ। ਸੋ ਇਸ ਕਰਕੇ ਇਨਸਾਨ ਨਹੀਂ ਕੁਝ ਕਰ ਸਕਦਾ, ਗੁਰੂ ਸਮਰੱਥ ਹੈ, ਅਕਾਲ ਪੁਰਖ ਹੀ ਕਰਾਉਂਦਾ ਹੈ। ਸੋ ਇਸ ਕਰਕੇ ਦੁਨੀਆ ਨਾਸ਼ਵਾਨ ਹੈ, ਸਾਨੂੰ ਸਿਰਫ ਆਪਣੇ ਧਰਮ ਤੇ ਚੱਲਣ ਦੀ ਲੋੜ ਹੈ ਕਿ ਚੰਗਾ ਕਰੀਏ, ਚੰਗਾ ਹੀ ਸੁਣੀਏ ਤੇ ਚੰਗੇ ਵਾਲੇ ਪਾਸੇ ਅਸੀਂ ਅਗਰਸਰ ਹੋਈਏ। ਇਹ ਜਿਹੜੇ ਸਾਡੇ ਪੈਰ ਹੈ ਨਾ, ਇਹ ਸਿਰਫ ਚੰਗੇ ਵਾਲੇ ਪਾਸੇ ਜਾਣ, ਮਾੜੇ ਰਸਤੇ ਛੱਡ ਦਈਏ ਪਿਆਰਿਓ। ਸੋਚਿਆ ਕਰੀਏ ਵੀ ਇਸ ਮਾੜੇ ਰਸਤੇ ਤੇ ਕਿਉਂ ਤੁਰਾਂਗੇ, ਕੀ ਲਾਭ ਹੈ। ਸੋ ਥੋੜ੍ਹੇ ਜਿਹੀ ਬਦਲਾਵ ਦੀ ਲੋੜ ਹੈ ਸਾਨੂੰ, ਹੁਣ ਕੁਛ ਪਰਿਵਰਤਨ ਦੀ ਲੋੜ ਹੈ ਵੀ ਅਸੀਂ ਸਮਝੀਏ ਵੀ ਬਾਣੀ ਕੀ ਕਹਿੰਦੀ ਹੈ। ਸੋ ਰਹੋ ਵਿਚਾਰ ਜੀ, ਜੁਗੋ ਜੁਗ ਅਟਲ, ਚਵਰ ਛਤਰ ਤਖਤ ਦੇ ਮਾਲਕ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ, ਆਪ ਜੀ ਦਾ ਕੋਟਾਨ ਕੋਟ ਧੰਨਵਾਦ।
ਸਾਧ ਸੰਗਤ ਦਾ ਧੰਨਵਾਦ ਜੋ ਅੰਮ੍ਰਿਤ ਵੇਲੇ ਤੋਂ ਸਤਿਗੁਰਾਂ ਦੇ ਪਾਵਨ ਚਰਨਾਂ ਵਿੱਚ ਹਾਜ਼ਰੀ ਲਵਾ ਰਹੇ ਹੋ ਜੀ। ਸਤਿਗੁਰੂ ਕਿਰਪਾ ਕਰਨ, ਸਭਨਾਂ ਦੀ ਹਾਜ਼ਰੀ ਪ੍ਰਵਾਨ ਕਰਕੇ ਸਭਨਾਂ ਨੂੰ ਦਰੋਂ ਘਰੋਂ ਸੁਖੀ ਜੀਵਨ ਬਖਸ਼ਿਸ਼ ਕਰਨ। ਸਤਿਗੁਰੂ ਕਿਰਪਾ ਕਰਨ ਜੀ। ਆਪ ਜੀ ਇਸੇ ਤਰ੍ਹਾਂ ਅੰਮ੍ਰਿਤ ਵੇਲੇ ਦੀ ਹਾਜ਼ਰੀ ਲਵਾਉਂਦੇ ਰਹੋ ਜੀ। ਸੋ ਕੱਲ੍ਹ ਨੂੰ ਕੜਾਹ ਪ੍ਰਸ਼ਾਦ ਦੇਗ ਦੀ ਵਾਰੀ ਹੈ ਭਾਈ ਗੁਰਦੇਵ ਸਿੰਘ ਸਨ ਭਾਈ ਜਰਨੈਲ ਸਿੰਘ ਜੀ ਸੇਖੋਂ, ਸਾਬਕਾ ਕਮੇਟੀ ਮੈਂਬਰ, ਗੁਰਮੁਖ ਪਰਿਵਾਰ ਭਾਈ ਗੁਰਦੇਵ ਸਿੰਘ ਉਰਫ ਭਾਈ ਭੋਲਾ ਸਿੰਘ ਸਨ ਭਾਈ ਜਰਨੈਲ ਸਿੰਘ ਜੀ ਸੇਖੋਂ, ਸਾਬਕਾ ਕਮੇਟੀ ਮੈਂਬਰ। ਸੋ ਇਹਨਾਂ ਦੀ ਵਾਰੀ ਕੱਲ੍ਹ ਨੂੰ ਹੈ ਜੀ। ਰਹੋ ਵਿਚਾਰ। ਜਪੋ ਸਤਨਾਮ ਵਾਹਿਗੁਰੂ ਜੀ, ਸਤਨਾਮ ਵਾਹਿਗੁਰੂ। ਸਾਰੇ ਜਪੋ ਜੀ। ਸਤਨਾਮ ਵਾਹਿਗੁਰੂ ਜੀ, ਸਤਨਾਮ ਵਾਹਿਗੁਰੂ। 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 ਸਤਿਨਾਮ ਵਾਹਿਗੁਰੂ ਜੀ, ਸਤਿਨਾਮ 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 ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦ।